ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਆਮਲੇ ਦਾ ਮੁਰੱਬਾ। ਇਸ ਨੂੰ ਅੱਜ ਆਪਾਂ ਜੀ ਇੱਕ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਜਿਸ ਨਾਲ ਇਸ ਦਾ ਖਾਣ ਦਾ ਟੇਸਟ ਬਿਲਕੁਲ ਮਾਰਕੀਟ ਵਾਲਾ ਮਿੱਠਾ ਤੇ ਰਸ ਭਰਿਆ ਹੋਵੇਗਾ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਪੰਜ ਸੌ ਗ੍ਰਾਮ ਔਲੇ ਲਏ ਨੇ। ਇਸ ਨੂੰ ਆਪਾਂ ਨੇ ਸੱਤ ਦਿਨਾਂ ਲਈ ਜੀ ਪਾਣੀ ਵਿੱਚ ਡਿਪ ਕਰਕੇ ਰੱਖ ਦਿੱਤੇ ਸੀ ਤੇ ਹਰ ਰੋਜ਼ ਇਸ ਦਾ ਆਪਾਂ ਪਾਣੀ ਚੇਂਜ ਕਰਨਾਗਾ। ਇਸ ਦਾ ਕਲਰ ਸੱਤ ਅੱਠ ਦਿਨਾਂ ਬਾਅਦ ਦੋਸਤੋ ਚੇਂਜ ਹੋ ਜਾਵੇਗਾ। ਹੁਣ ਆਪਾਂ ਇੱਕ ਆਮਲਾ ਲੈ ਕੇ ਇਸ ਵਿੱਚ ਇੱਕ ਕਾਂਟੇ ਦੀ ਸਹਾਇਤਾ ਨਾਲ ਇਸ ਵਿੱਚ ਹੋਲ ਕਰ ਲੈਣੇ ਨੇ। ਚੰਗੀ ਤਰ੍ਹਾਂ ਜੀ ਆਪਾਂ ਇਸ ਦੇ ਹੋਲ ਕਰਨੇ ਨੇ ਆਮਲੇ ਵਿੱਚ। ਹੱਥ ਦੀ ਆਪਾਂ ਪੂਰੀ ਤਰ੍ਹਾਂ ਸੇਫਟੀ ਰੱਖਣੀ ਹੈ ਜੀ, ਤਾਂ ਕਿ ਕਾਂਟਾ ਆਪਣੇ ਹੱਥ ਵਿੱਚ ਨਾ ਵੱਜੇ। ਪੂਰੀ ਤਰ੍ਹਾਂ ਕੇਅਰਫੁਲ ਨਾਲ ਜੀ ਆਪਾਂ ਨੇ ਇਹ ਕੰਮ ਕਰਨਾਗਾ। ਇਸ ਤਰੀਕੇ ਨਾਲ ਦੋਸਤੋ ਆਮਲੇ ਦਾ ਮੁਰੱਬਾ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾਗਾ। ਦੇਖੋ ਜੀ, ਆਪਾਂ ਨੇ ਹੋਲ ਕਰਕੇ ਰੈਡੀ ਕਰ ਲਿਆ ਹੈ ਆਮਲਾ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਆਮਲਿਆਂ ਨੂੰ ਰੈਡੀ ਕਰ ਲੈਣਾਗਾ। ਦੇਖੋ, ਸਾਰਿਆਂ ਵਿੱਚ ਆਪਾਂ ਨੇ ਚੰਗੀ ਤਰ੍ਹਾਂ ਹੋਲ ਕਰ ਲਏ ਨੇ। ਹੁਣ ਆਪਾਂ ਇੱਕ ਪੈਨ ਵਿੱਚ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾਗਾ, ਫਿਰ ਆਪਾਂ ਇਸ ਵਿੱਚ ਆਮਲੇ ਪਾਵਾਂਗੇ। ਆਮਲਿਆਂ ਨੂੰ ਜੀ ਆਪਾਂ ਨੇ ਚੰਗੀ ਤਰ੍ਹਾਂ ਬੋਇਲ ਕਰਨਾਗਾ, ਜਿੰਨੀ ਦੇਰ ਤੱਕ ਇਸ ਦੀਆਂ ਕਲੀਆਂ ਆਪਾਂ ਨੂੰ ਅਲੱਗ-ਅਲੱਗ ਨਹੀਂ ਦਿਸਣ ਲੱਗ ਜਾਂਦੀਆਂ। ਪੂਰੀ ਤਰ੍ਹਾਂ ਅਲੱਗ ਨਹੀਂ ਹੋਣੀਆਂ ਚਾਹੀਦੀਆਂ ਜੀ ਇਹ ਬੀਜ ਤੋਂ, ਪਰ ਥੋੜਾ ਜਿਹਾ ਆਪਾਂ ਨੂੰ ਪਤਾ ਲੱਗ ਜਾਣਾ ਚਾਹੀਦਾਗਾ ਕਿ ਕਲੀਆਂ ਅਲੱਗ ਹੋਣ ਲੱਗ ਗਈਆਂ ਨੇ। ਅੰਨਾ ਕੁ ਆਪਾਂ ਇਸ ਨੂੰ ਬੋਇਲ ਕਰਨਾਗਾ। ਔਲੇ ਜੀ ਲਗਭਗ ਆਪਣੇ ਬੋਇਲ ਹੋ ਚੁੱਕੇ ਨੇ। ਇਸ ਦੀਆਂ ਕਲੀਆਂ ਵੀ ਅਲੱਗ ਦਿਖਾਈ ਦੇਣ ਲੱਗ ਚੁੱਕੀਆਂ ਨੇ। ਆਪਾਂ ਇੱਕ ਔਲਾ ਚੱਕ ਕੇ ਦਿਖਾਵਾਂਗੇ ਤੁਹਾਨੂੰ। ਦੇਖੋ, ਇਸ ਦੀਆਂ ਸਾਈਡ ਤੋਂ ਕਲੀਆਂ ਅਲੱਗ ਦਿਖਾਈ ਦੇ ਰਹੀਆਂ ਨੇ ਜੀ। ਦੇਖੋ, ਇਹ ਪੂਰੀ ਤਰ੍ਹਾਂ ਰੈਡੀ ਹੈ ਜੀ ਹੁਣ।
ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ। ਇਸ ਨੂੰ ਆਪਾਂ ਇੱਕ ਅਲੱਗ ਬਾਉਲ ਵਿੱਚ ਨਿਕਾਲ ਲਾਂਗੇ ਔਲਿਆਂ ਨੂੰ, ਤਾਂ ਕਿ ਇਹ ਪਾਣੀ ਵਿੱਚ ਪੂਰੀ ਤਰ੍ਹਾਂ ਪੱਕ ਨਾ ਜਾਣ। ਜੇ ਆਪਾਂ ਇਸ ਨੂੰ ਗਰਮ ਪਾਣੀ ਵਿੱਚ ਰੱਖਿਆ ਤਾਂ ਇਹ ਹੋਰ ਵੀ ਜ਼ਿਆਦਾ ਜੀ ਬੋਇਲ ਹੋ ਜਾਣਗੇ, ਇਸ ਕਰਕੇ ਆਪਾਂ ਇਸ ਨੂੰ ਅਲੱਗ ਬਰਤਨਮਾਨ ਵਿੱਚ ਨਿਕਾਲ ਲਾਂਗੇ। ਹੁਣ ਆਪਾਂ ਨੇ ਜੀ ਇੱਕ ਪੈਨ ਵਿੱਚ ਹਾਫ ਗਲਾਸ ਪਾਣੀ ਦਾ ਪਾਇਆਗਾ ਤੇ ਤਿੰਨ ਸੌ ਗ੍ਰਾਮ ਜੀ ਆਪਾਂ ਚੀਨੀ ਪਾਵਾਂਗੇ। ਚੀਨੀ ਆਪਾਂ ਨੇ ਜੀ ਇਸ ਕਰਕੇ ਘੱਟ ਪਾਈ ਹੈ ਕਿਉਂਕਿ ਆਪਣੇ ਕੋਲ ਜੋ ਆਪਾਂ ਨੇ ਆਮਲਾ ਕੈਂਡੀ ਬਣਾ ਕੇ ਤਿਆਰ ਕਰੀ ਸੀ, ਉਸ ਦੀ ਚਾਸ਼ਨੀ ਆਪਣੇ ਕੋਲ ਬਚੀ ਪਈ ਹੈ। ਆਪਾਂ ਉਸ ਨੂੰ ਵੀ ਇਸ ਵਿੱਚ ਹੀ ਐਡ ਕਰ ਦਾਂਗੇ। ਪੰਜ ਸੱਤ ਮਿੰਟਾਂ ਲਈ ਜੀ ਆਪਾਂ ਨੇ ਇਸ ਚਾਸ਼ਨੀ ਨੂੰ ਬਣਾਉਣਾਗਾ ਮੀਡੀਅਮ ਗੈਸ ਤੇ। ਹੁਣ ਆਪਾਂ ਇਸ ਵਿੱਚ ਤਿੰਨ ਚਾਰ ਇਲਾਇਚੀਆਂ ਜੀ ਕੁੱਟ ਕੇ ਪਾਈਆਂ ਨੇ। ਹੁਣ ਆਪਾਂ ਇਸ ਵਿੱਚ ਔਲੇ ਪਾਵਾਂਗੇ। ਜਦੋਂ ਪੰਜ ਸੱਤ ਮਿੰਟ ਹੋ ਜਾਣ ਜੀ ਚਾਸ਼ਨੀ ਨੂੰ ਪੱਕਦੇ ਹੋਏ, ਉਸ ਤੋਂ ਬਾਅਦ ਆਪਾਂ ਨੇ ਇਸ ਵਿੱਚ ਔਲੇ ਪਾਉਣੇ ਨੇ। ਚਾਸ਼ਨੀ ਵਿੱਚ ਵੀ ਆਪਾਂ ਨੇ ਸਿਰਫ ਪੰਜ ਸੱਤ ਮਿੰਟਾਂ ਲਈ ਹੀ ਔਲਿਆਂ ਨੂੰ ਪਕਾਉਣਾ ਜੀ, ਇਸ ਤੋਂ ਜ਼ਿਆਦਾ ਨਹੀਂ ਪਕਾਉਣਾ ਹੈਗਾ। ਹੁਣ ਆਪਾਂ ਇਸ ਵਿੱਚ ਚਾਸ਼ਨੀ ਐਡ ਕਰਾਂਗੇ। ਇਸ ਤਰੀਕੇ ਨਾਲ ਜੀ ਔਲਿਆਂ ਦਾ ਮੁਰੱਬਾ ਇੱਕ ਬਹੁਤ ਹੀ ਜ਼ਿਆਦਾ ਟੇਸਟੀ ਮੁਰੱਬਾ ਬਣ ਕੇ ਤਿਆਰ ਹੁੰਦਾਗਾ। ਜੇ ਆਪਾਂ ਔਲਿਆਂ ਨੂੰ ਜੀ ਸੱਤ ਅੱਠ ਦਿਨਾਂ ਲਈ ਪਾਣੀ ਵਿੱਚ ਪਹਿਲਾਂ ਹੀ ਡਿਪ ਕਰਕੇ ਰੱਖ ਦਈਏ ਤਾਂ ਔਲਿਆਂ ਵਿੱਚੋਂ ਇੱਕ ਖੁਸ਼ਬੂ ਆਉਣ ਲੱਗ ਜਾਂਦੀ ਹੈ। ਜਿਸ ਤਰੀਕੇ ਦੀ ਜੀ ਖੁਸ਼ਬੂ ਆਪਾਂ ਨੂੰ ਫਰੂਟ ਵਿੱਚ ਆਉਂਦੀ ਹੈ, ਇਸ ਤਰੀਕੇ ਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਤੇ ਇਸ ਤਰੀਕੇ ਨਾਲ ਜੀ ਔਲਿਆਂ ਦਾ ਮੁਰੱਬਾ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੁੰਦਾਗਾ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਇੱਕ ਵਾਰ ਔਲਿਆਂ ਦਾ ਮੁਰੱਬਾ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦੇਣਾ। ਜੇ ਆਪਾਂ ਔਲਿਆਂ ਨੂੰ ਜੀ ਜ਼ਿਆਦਾ ਚਾਸ਼ਨੀ ਵਿੱਚ ਪਕਾਇਆ ਤਾਂ ਇਹ ਔਲੇ ਆਪਣੇ ਸਖਤ ਹੋ ਜਾਣਗੇ, ਹਾਰਡ ਹੋ ਜਾਂਦੇ ਨੇ ਜੀ ਫਿਰ ਇਹ ਚਾਸ਼ਨੀ ਵਿੱਚ ਪੱਕ ਕੇ। ਇਸ ਕਰਕੇ ਆਪਾਂ ਇਸ ਨੂੰ ਘੱਟ ਹੀ ਪਕਾਉਣਾਗਾ। ਨਾ ਤਾਂ ਆਪਾਂ ਪੂਰੀ ਚਾਸ਼ਨੀ ਬਣਾਉਣੀ ਹੈ ਤੇ ਨਾ ਹੀ ਆਪਾਂ ਉਸ ਨੂੰ ਪਾਣੀ ਦੀ ਤਰ੍ਹਾਂ ਰਹਿਣ ਦੇਣਾ ਜੀ ਚਾਸ਼ਨੀ ਨੂੰ। ਇਸ ਤਰੀਕੇ ਨਾਲ ਜੀ ਔਲਿਆਂ ਦਾ ਮੁਰੱਬਾ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾਗਾ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ।
ਹੁਣ ਆਪਾਂ ਜੀ ਇਸ ਨੂੰ ਇੱਕ ਕੰਚ ਦੇ ਜਾਰ ਵਿੱਚ ਪਾ ਲਵਾਂਗੇ। ਦੇਖੋ ਜੀ, ਇੱਕ ਔਲਾ ਆਪਾਂ ਤੁਹਾਨੂੰ ਚੱਕ ਕੇ ਦਿਖਾਉਣੇ ਆ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਜੀ। ਸੱਤ ਦਿਨਾਂ ਬਾਅਦ ਜੀ ਇਹ ਹੋਰ ਵੀ ਜ਼ਿਆਦਾ ਵਧੀਆ ਤਿਆਰ ਹੋ ਜਾਵੇਗਾ। ਹੁਣ ਆਪਾਂ ਇਸ ਨੂੰ ਵਰਤਮਾਨ ਵਿੱਚ ਪਾ ਲਵਾਂਗੇ ਤੇ ਔਲਿਆਂ ਨੂੰ ਜੀ ਆਪਾਂ ਚੰਗੀ ਤਰ੍ਹਾਂ ਡਿਪ ਕਰ ਦੇਣਾਗਾ ਚਾਸ਼ਨੀ ਨਾਲ। ਅੰਨੀ ਕੁ ਆਪਣੀ ਚਾਸ਼ਨੀ ਹੋਣੀ ਚਾਹੀਦੀ ਹੈ। ਚਾਸ਼ਨੀ ਜੀ ਔਲਿਆਂ ਦੇ ਉੱਪਰ ਤੱਕ ਹੋਣੀ ਚਾਹੀਦੀ ਹੈ, ਦੇਖੋ ਜਿਸ ਤਰੀਕੇ ਦੇ ਆਪਾਂ ਨੂੰ ਦਿਖਾਈ ਦੇ ਰਹੀ ਹੈ ਇਹ। ਫਿਰ ਔਲਿਆਂ ਦਾ ਮੁਰੱਬਾ ਪੂਰੀ ਤਰ੍ਹਾਂ ਪਰਫੈਕਟ ਬਣ ਕੇ ਤਿਆਰ ਹੁੰਦਾ ਗਾ, ਬਿਲਕੁਲ ਮਾਰਕੀਟ ਵਾਲਾ। ਹੁਣ ਆਪਾਂ ਇਸ ਨੂੰ ਢੱਕਣ ਲਗਾ ਕੇ ਜੀ ਸੱਤ ਦਿਨਾਂ ਲਈ ਰੱਖ ਦਵਾਂਗੇ। ਸੱਤ ਦਿਨਾਂ ਬਾਅਦ ਆਪਾਂ ਇਸ ਨੂੰ ਚੈੱਕ ਕਰਾਂਗੇ। ਸੱਤ ਦਿਨ ਹੋ ਚੁੱਕੇ ਨੇ ਜੀ। ਦੇਖੋ ਕਿੰਨਾ ਵਧੀਆ ਮੁਰੱਬਾ ਬਣ ਕੇ ਆਪਣਾ ਔਲਿਆਂ ਦਾ ਜੀ ਤਿਆਰ ਹੋਇਆਗਾ। ਹੁਣ ਆਪਾਂ ਇਸ ਨੂੰ ਓਪਨ ਕਰਾਂਗੇ। ਦੇਖੋ ਕਿੰਨਾ ਵਧੀਆ ਲੱਗ ਰਿਹਾ ਜੀ। ਇਸ ਤਰੀਕੇ ਨਾਲ ਜੀ ਔਲਿਆਂ ਦਾ ਮੁਰੱਬਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਗਾ। ਤੁਸੀਂ ਵੀ ਆਪਣੇ ਘਰ ਵਿੱਚ ਇਸ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਅਗਰ ਤੁਹਾਨੂੰ ਜੀ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦੇਣਾ। ਦੇਖ ਸਕਦੇ ਹੋ ਜੀ ਕਿੰਨਾ ਵਧੀਆ ਕਲਰ ਆਏਗਾ ਇਸ ਦਾ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਇਹ ਮੁਰੱਬਾ ਆਪਣਾ ਬਿਲਕੁਲ ਮਾਰਕੀਟ ਦੀ ਤਰ੍ਹਾਂ ਬਣ ਕੇ ਤਿਆਰ ਹੋਇਆਗਾ। ਜਿਸ ਤਰੀਕੇ ਦਾ ਮੁਰੱਬਾ ਜੀ ਆਪਾਂ ਮਾਰਕੀਟ ਵਿੱਚੋਂ ਲੈ ਕੇ ਆਉਣੇ ਆ ਰਸ ਭਰਿਆ, ਬਿਲਕੁਲ ਉਸੇ ਤਰੀਕੇ ਦਾ ਜੀ ਇਹ ਬਣ ਕੇ ਤਿਆਰ ਹੋਏਗਾ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching my video.